ਅੱਜ ਸਾਡੇ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਦੇ ਪ੍ਰਧਾਨ ਡਾਕਟਰ ਹਰਵਿੰਦਰ ਸੰਧੂ ਜੀ ਦੀ ਅਧਿਅਕਸ਼ਤਾ ਦੇ ਵਿੱਚ ਅਸੀਂ ਸਾਰੇ ਭਾਜਪਾ ਦੇ ਸਾਥੀ ਇਕੱਠੇ ਹੋਏ ਆ, ਭੈਣਾਂ ਵੀ ਆਈਆਂ ਨੇ ਬੜੀ ਵੱਡੀ ਸੰਖਿਆ ਵਿੱਚ।
ਵਨ ਟੂ ਵਨ ਚੱਲਦਾ।
ਅੱਜ ਮੈਂ ਸਮਝਦਾ ਮੁਕਤੀ ਦਾ ਦਿਨ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਅੱਜ ਇਹ ਨਿਰਣੇ ਲਿਆ, ਸਾਡੇ ਨੇਤਰਤਵ ਨੇ, ਕਿ ਅਸੀਂ ਇਹ ਆਉਣ ਵਾਲੇ ਲੋਕ ਸਭਾ ਚੁਣਾਵ ਦੇ ਵਿੱਚ ਕੱਲੇ ਜਿਹੜਾ ਹੈ ਉਹ ਤੇਰਾਂ ਦੀ ਤੇਰਾਂ ਲੋਕ ਸਭਾ ਸੀਟਾਂ ਪੰਜਾਬ ਦੀਆਂ ਜਿੱਤਾਂਗੇ। ਔਰ ਅੱਜ ਜਿਹਨੂੰ ਕਹਿ ਸਕਦੇ ਆ ਇੱਕ ਪੌਦਾ ਲੱਗਿਆ ਹੈ ਜਿਹੜਾ ਆਉਣ ਵਾਲੇ ਸਮੇਂ ਵਿੱਚ ਇੱਕ ਵਟ ਵ੍ਰਿਕਸ਼ ਬਣਨ ਵਾਲਾ ਹੈ। ਭਾਰਤੀ ਜਨਤਾ ਪਾਰਟੀ ਦੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਸਾਡੇ ਰਾਸ਼ਟਰੀ ਅਧਿਅਕਸ਼ ਜਗਤ ਪ੍ਰਕਾਸ਼ ਨੱਡਾ ਜੀ, ਸਾਡੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਦੇ ਨੇਤਰਤਵ ਦੇ ਵਿੱਚ ਅੱਜ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਜੋ ਸੇਵਾ ਮਿਲੀ ਹੈ, ਜੋ ਸਰਕਾਰਾਂ ਨੇ, ਉਹ ਸਾਡੀਆਂ ਨੇ। ਸੋ ਅੱਜ ਮੈਂ ਸਮਝਣਾ ਵਾ ਕਿ ਜੋ ਕਾਰਜਕਰਤਾਵਾਂ ਦਾ ਜੋਸ਼ ਹੈ, ਜੋ ਸੰਗਠਨ ਬਣਿਆ ਹੈ, ਅੱਜ ਜਾਖੜ ਜੀ ਦੇ ਨੇਤਰਤਵ ਵਿੱਚ ਸਾਰੇ ਅਸੀਂ ਇਕੱਠੇ ਆ। ਜਿੰਨੇ ਪੂਰਬ ਪੰਜਾਬ ਦੇ ਅਧਿਅਕਸ਼ ਨੇ, ਜਿੰਨੇ ਪਦਾਧਿਕਾਰੀ ਨੇ, ਕਾਰਜਕਰਤਾ ਨੇ, ਉਹ ਅੱਜ ਸਾਰੇ ਇਕੱਠੇ ਹੋਏ ਔਰ ਇੱਕੋ ਵਚਨ ਕੀਤਾ ਹੈ ਕਿ ਪੰਜਾਬ 'ਚੋਂ ਇਹ ਭ੍ਰਸ਼ਟਾਚਾਰੀ ਜਿਹੜੀ ਕਿ ਜਿਹਦੇ ਨੇਤਾ ਅੱਜ ਜੇਲ੍ਹ ਵਿੱਚ ਨੇ, ਚਾਹੇ ਉਹ ਕੇਜਰੀਵਾਲ ਜੀ ਹੋਣ, ਚਾਹੇ ਸੰਜੇ ਸਿੰਘ ਹੋਏ, ਚਾਹੇ ਉਹਨਾਂ ਦਾ ਸਿਸੋਦੀਆ ਹੋਏ, ਚਾਹੇ ਉਹ ਜੈਨ ਹੋਏ, ਅੱਜ ਸਾਰਾ ਉਹਨਾਂ ਦੀ ਕੈਬਨਿਟ ਜੇਲ੍ਹ ਵਿੱਚ ਹੈ। ਇਸੇ ਤਰ੍ਹਾਂ ਕਾਂਗਰਸ ਪਾਰਟੀ ਜਿਹੜੀ ਕਿ ਅੱਜ ਬਾਰਾਂ ਲੱਖ ਕਰੋੜ ਦੇ ਜਿੱਦਾਂ ਤੇ ਭ੍ਰਸ਼ਟਾਚਾਰ ਦੇ ਕੇਸ ਚੱਲ ਰਹੇ ਨੇ, ਇਹ ਰਿਜੈਕਟਡ ਤੇ ਡਿਜੈਕਟਡ ਮਾਲ ਹੋ ਚੁੱਕਿਆ ਹੈ ਐਕਸਪਾਇਰੀ ਡੇਟ ਦਾ। ਸੋ ਜਿਹੜਾ ਭਵਿੱਖ ਹੈ ਉਹ ਕੇਵਲ ਭਾਰਤੀ ਜਨਤਾ ਪਾਰਟੀ ਦਾ ਹੈ ਔਰ ਨਾਰਾ ਇੱਕੋ ਹੀ ਹੈ ਕਿ ਅਬ ਕੀ ਬਾਰ ਚਾਰ ਸੌ ਕੇ ਪਾਰ, ਤੀਸਰੀ ਬਾਰ ਮੋਦੀ ਸਰਕਾਰ।
ਮਲਿਕ ਮਲਿਕ ਸਾਹਿਬ, ਮਲਿਕ ਸਾਹਿਬ, ਮਲਿਕ ਸਾਹਿਬ, ਤੁਸੀਂ ਮੁਕਤੀ ਦੀ ਗੱਲ ਕੀਤੀ, ਮੁਕਤੀ ਕਿਸ ਚੀਜ਼ ਤੋਂ?
ਮੁਕਤੀ ਐਸਾ ਹੈ ਕਿ ਬੜੇ ਲੰਬੇ ਸਮੇਂ ਤੋਂ ਇਹ ਗੱਲਾਂ ਚੱਲ ਰਹੀਆਂ ਸੀ, ਅਲਾਇੰਸ ਚੱਲੇਗਾ, ਨਹੀਂ ਚੱਲੇਗਾ। ਅਸੀਂ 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 ਅਨੁਸ਼ਾ- ਮੈਂ ਉਹੀ ਕਹਿ ਰਿਹਾ, ਅਨੁਸ਼ਾਸਿਤ ਪਾਰਟੀ ਆ ਅਸੀਂ, ਹਾਈ ਕਮਾਂਡ ਦੇ ਨਾਲ ਚੱਲਣ ਵਾਲੇ ਆ, ਪਰ ਕਾਰਜਕਰਤਾ ਦੀ ਇੱਕੋ ਸੋਚ ਸੀ, ਕਾਰਜਕਰਤਾ ਦੀ ਉਹੀ ਭਾਵਨਾ ਸੀ ਜਿਹਦਾ ਸਨਮਾਨ ਸਾਡੇ ਨੇਤਰਤਵ ਨੇ ਕੀਤਾ ਹੈ ਕਿ ਅਸੀਂ ਇਕੱਲੇ ਲੜਾਂਗੇ।
ਪਰ ਅਲਾਇੰਸ ਤਾਂ ਤੁਹਾਡਾ ਹੈਗਾ ਹੀ ਨਹੀਂ ਸੀ, ਮੁਕਤੀ ਕਿਸ ਚੀਜ਼ ਦੀ?
ਜਿਸ ਤਰ੍ਹਾਂ ਹਰਿਆਣੇ ਵਿੱਚ ਅਸੀਂ ਇਕੱਲੇ ਲੜੇ, ਅਸੀਂ ਦੋ ਵਾਰੀ ਸਰਕਾਰ ਬਣਾਈ ਹੈ। ਅੱਜ ਹਰਿਆਣੇ ਵਿੱਚ ਸਾਂਸਦ ਵੀ ਸਾਡੇ ਨੇ, ਵਿਧਾਇਕ ਵੀ ਸਾਡੇ ਨੇ, ਮੁੱਖ ਮੰਤਰੀ ਵੀ ਸਾਡੇ ਨੇ। ਤੋਂ ਪੰਜਾਬ ਵਿੱਚ ਵੀ ਆਉਣ ਵਾਲੇ ਸਮੇਂ 'ਚ ਸਾਂਸਦ ਸਾਡੇ ਹੋਣਗੇ ਔਰ ਮੁੱਖ ਮੰਤਰੀ ਪੰਜਾਬ ਭਾਜਪਾ ਦੇ ਹੋਣਗੇ ਔਰ ਭਾਜਪਾ ਦੀ ਪੰਜਾਬ ਵਿੱਚ
ਲੱਗਦਾ ਕਿ ਗੱਠਜੋੜ ਟੁੱਟਣ ਦੇ।
ਯਾਨੀ ਕਿ ਅਕਾਲੀ ਦਲ ਮੁਕਤ ਹੈ ਮੁਕਤੀ ਕਾਦੀ ਹੈ?
ਹਾਂਜੀ ਹਾਂਜੀ।
ਇਹ
ਮੁਕਤੀ ਇਸ ਕਾਰਜਕਰਤਾ ਦੇ ਵਿੱਚ ਜੋ ਪਿੱਛੇ ਆਪਾਂ ਸੁਣਦੇ ਆ ਰਹੇ ਸੀ, ਇੱਕ ਡਰ ਦਾ ਮਾਹੌਲ ਸੀ ਕਿ ਕਿਤੇ ਇਹ ਨਾ ਹੋਵੇ ਕਿ ਜਿਹੜੇ ਸਾਡੇ ਵਰਗੇ ਕਾਰਜਕਰਤਾ ਜਾਂ ਹੋਰ ਕਾਰਜਕਰਤਾ ਜਿਨ੍ਹਾਂ ਨੂੰ ਇੱਕ ਭੈ ਸੀ ਕਿ ਇਹ ਨਾ ਹੋਵੇ ਸਾਡਾ ਕੇਂਦਰ ਨੇਤਰਤਵ ਤੇ ਪੰਜਾਬ ਦੇ ਨੇਤਰਤਵ ਇਹਨਾਂ ਨਾਲ ਗਠਬੰਧਨ ਕਰ ਲਏ ਤੇ ਅਸੀਂ ਫਿਰ ਜਿਹੜਾ ਘੁੱਟ ਕੇ ਰਹਿ ਜਾਈਏ।
ਹਾਂ,
ਅੱਜ ਸਾਨੂੰ ਇੱਕ ਬੜੀ ਕਲੀਅਰ ਸਾਡੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ
ਯਾ- ਯਾਨੀ ਅਕਾਲੀ ਦਲ ਨਾਲ ਡਰ ਅਕਾਲੀ ਦਲ ਇਕੱਠੇ ਹੋਣ ਨਾਲ ਡਰ ਸੀਗਾ ਇੱਕ।
ਪਰ ਕਾਰਨ ਕੀ ਹੈ ਜੀ? ਕਾਰਨ ਕੀ ਹੈ ਜੀ?
ਅਸੀਂ ਚਾਹੁੰਦੇ ਕਿਉਂਕਿ ਲੋਕਾਂ ਦੀ ਇੱਕੋ ਹੀ ਆਵਾਜ਼ ਹੈ ਕਿ ਜੇ ਭਾਰਤੀ ਜਨਤਾ ਪਾਰਟੀ ਇਕੱਲੀ ਲੜੇਗੀ ਤੇ ਆਪਣੀ ਤੇਰਾਂ ਦੀ ਤੇਰਾਂ ਸੀਟਾਂ ਜਿੱਤੇਗੀ, ਜੇ ਅਕਾਲੀ ਦਲ ਨਾਲ ਲੜੋਗੇ ਤੇ ਤੁਹਾਨੂੰ
ਚੱਲੇ ਲੜੇ।
ਡਰ ਤੋਂ ਮੁਕਤੀ ਮਿਲੀ ਹੈ।
ਪਰ
ਇੱਕ ਸੀਟ
ਡਰ ਤੋਂ
ਕਾਰਨ ਕੀ ਹੈ ਜੀ?
ਡਰ
ਕਾਰਨ ਕੀ ਹੈ ਜੀ?
ਨਹੀਂ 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 ਨਹੀਂ
ਹੋਣੀ ਕਿਉਂ?
ਡਰ ਤੋਂ ਮੁਕਤੀ ਨਹੀਂ ਮਿਲੀ। ਅੱਜ ਆਪਾਂ ਸਮਝਦੇ
ਤੁਸੀਂ ਆਪ ਕਿਹਾ ਵੀ ਕਾਰਜਕਰਤਾ ਭੈ ਸੀਗਾ, ਡਰ ਸੀਗਾ। ਜੇ
ਆਪ ਅਕਾਲੀ
ਕਿ ਅਲਾਇੰਸ ਨਾ ਹੋ ਜਾਏ।
ਜੇ ਹਾਈਕਮਾਂਡ ਤੁਹਾਡੀ ਅਲਾਈਅੰਸ ਕਰਦੀ ਤਾਂ ਇਹਦਾ ਮਤਲਬ ਡਰ ਤੇ ਕਾਰਜਕਰਤਾ ਕੰਮ ਕਰਦਾ।
ਨਹੀਂ, ਇਹ ਨਹੀਂ, ਲੋਕਾਂ ਦੀ ਇਹ ਡਿਮਾਂਡ ਸੀ ਵੀ ਤੁਸੀਂ ਅਕਾਲੀ ਦਲ ਦੇ ਨਾਲ ਲੜੋ, ਕਿਉਂਕਿ ਆਪਾਂ ਲੋਕਾਂ ਦੇ ਨੁਮਾਇੰਦੇ ਆ, ਲੋਕਾਂ ਦੀ ਆਵਾਜ਼ ਆਪਾਂ ਕਾਰਜਕਰਤਾ ਨੇ ਆਪਾਂ ਆਪਣੀ ਹਾਈਕਮਾਂਡ ਨੂੰ ਸੁਣਾਈ ਤੇ ਉਹਨਾਂ ਨੇ ਸਾਡੀ ਇਹ ਪ੍ਰਵਾਨ ਕੀਤੀ। ਤੇ ਅੱਜ ਆਪਾਂ ਅੱਜ ਆਪਾਂ ਇਕੱਲੇ ਜਿਹੜੇ ਹੁਣ ਤੇਰਾਂ ਦੇ ਤੇਰਾਂ ਸੀਟਾਂ ਲੜਾਂਗੇ।
ਤਾਂ ਤੁਸੀਂ ਜ਼ਿਲ੍ਹਾ ਤਾਂ ਜੇਕਰ ਅਸੀਂ ਗੱਲ
ਦੋ
ਕਾਰਜਕਰਤਾ ਬਹੁਤ
ਕਰੀਏ ਜੇਕਰ ਅਸੀਂ
ਹਜ਼ਾਰ ਬਾਈ ਦੇ ਵਿੱਚ ਮੁਕਤੀ ਨਹੀਂ ਮਿਲੀ ਸੀ ਇਹਦਾ ਮਤਲਬ।
ਕਿੰਨਾ ਕੁ ਸਟਰੋਂਗ ਹੈ ਬੀਜੇਪੀ? ਪਿੰਡਾਂ ਵਿੱਚ ਕਿੰਨਾ ਕੁ ਸਟਰੋਂਗ ਹੈ ਬੀਜੇਪੀ?
ਪਿੰਡਾਂ ਵਿੱਚ ਬਹੁਤ ਵਧੀਆ, ਬਹੁਤ ਅੱਜ ਸਾਡਾ ਕਾਰਜਕਰਤਾ ਹੈ, ਬੂਥ ਲੈਵਲ ਦਾ ਕਾਰਜਕਰਤਾ ਅੱਜ ਬੂਥ ਲੈਵਲ ਤੇ ਬਣਿਆ ਹੋਇਆ, ਔਰ ਇਸੇ ਕਰਕੇ ਅਸੀਂ ਕਹਿੰਦੇ ਸੀ ਅੱਜ ਸਾਨੂੰ ਬਹੁਤ ਖੁਸ਼ੀ ਦੀ ਲਹਿਰ ਹੈ ਕਿ ਅੱਜ ਜਿਹੜਾ ਵੀ ਕਹਿੰਦੇ
ਪਰ ਹਾਲੇ ਤਾਂ ਗਠਬੰਧਨ ਦੀ ਸੰਭਾਵਨਾ ਹੈਗੀਆਂ ਵੀ ਹੈ।
ਨਹੀਂ, ਕੋਈ ਹੁਣ ਕੋਈ ਸੰਭਾਵਨਾ ਨਹੀਂ, ਕਿਉਂਕਿ ਸਾਡੀ ਦੋ ਵਜੇ ਇੱਕ ਬੈਠਕ ਸਾਡੇ ਸਨਮਾਨੀय ਸੁਨੀਲ ਜਾਖੜ ਜੀ ਨੇ ਲਈ ਆਨਲਾਈਨ, ਜਿਹਦੇ ਵਿੱਚ ਉਹਨਾਂ ਨੇ ਸਾਨੂੰ ਸਾਫ਼ ਕਹਿਤਾ ਹੈ ਕਿ ਆਪਾਂ ਕੋਈ ਗਠਬੰਧਨ ਨਹੀਂ ਕਰਨ ਜਾ ਰਹੇ, ਤੁਸੀਂ ਆਪਣੀ ਤਿਆਰੀ ਕਰੋ।
ਜੇ ਬਾਈ ਚਾਂਸ ਹੁੰਦਾ ਹੈ ਤੇ ਇਹਦਾ ਮਤਲਬ ਡਰ ਦਾ ਮਾਹੌਲ ਰਹੇਗਾ ਫਿਰ।
ਮੈਂ ਨਾ ਬਿਲਕੁਲ ਨਹੀਂ ਹੋਏਗਾ। ਸਾਨੂੰ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਕੋਈ ਗਠਬੰਧਨ ਹੁਣ ਨਹੀਂ ਹੋਏਗਾ ਔਰ ਆਪਾਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ। ਅੱਜ ਤੁਸੀਂ ਦੇਖੋ ਸਾਡੇ ਕਾਰਜਕਰਤਾ ਵਿੱਚ ਖੁਸ਼ੀ ਦੀ ਲਹਿਰ ਹੈ ਤੇ ਸਾਰੇ ਚਾਹੁੰਦੇ ਸੀ ਕਿ ਆਪਾਂ ਇਕੱਲਿਆਂ ਲੜੀਏ ਤੇ ਤੇਰਾਂ ਦੇ ਤੇਰਾਂ ਸੀਟ।
ਲੱਗਦਾ ਨਹੀਂ ਕਿ ਇਹ ਖੁਸ਼ੀ ਪਹਿਲੀ ਵਾਰ ਜਿਹੜੀ ਇਹ ਮਨਾਈ ਜਾ ਰਹੀ ਹੈ ਗੱਠਜੋੜ ਟੁੱਟਣ ਤੋਂ ਬਾਅਦ?
ਬਿਲਕੁਲ, ਅੱਜ ਆਪਾਂ ਦੇਖੋ ਇੱਕ ਸਾਨੂੰ ਜਿਹੜਾ ਡਰ ਹੈ ਜਿਹੜਾ ਸੀਗਾ ਕਿ ਕਿਤੇ ਅਕਾਲੀ ਦਲ ਨਾਲ ਦੁਬਾਰਾ ਗੱਠਜੋੜ ਨਾ ਹੋ ਜਾਏ, ਇਸ ਕਰਕੇ ਅੱਜ ਅਸੀਂ ਬਹੁਤ ਖੁਸ਼ ਹਾਂ।
ਹੂੰ ਹੂੰ
ਅੱਜ ਅਸੀਂ ਸਕਸ਼ਮ ਹੈ ਕਿ ਆਪਾਂ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਸਾਡਾ ਇੰਨਾ ਸੰਗਠਨ ਮਜ਼ਬੂਤ ਹੋ ਗਿਆ, ਹੁਣ ਆਪਾਂ ਜਿੱਤ ਕੇ ਇਹ ਜਿਹੜਾ ਹਾਈ ਕਮਾਂਡ ਨੂੰ ਇੱਥੇ ਜਿਹੜਾ ਇੱਥੋਂ ਦਾ ਜਿਹੜਾ ਨੁਮਾਇੰਦਾ ਹੈ ਮੋਦੀ ਦੀ ਬ੍ਰਿਗੇਡ ਦੇ ਵਿੱਚ।
ਤਾਂ ਪਹਿਲਾਂ ਕਿਉਂ ਨਹੀਂ ਬੀਜੇਪੀ ਦੇ ਲੀਡਰ ਬੋਲਦੇ ਜੀ? ਜਦੋਂ ਗੱਠਜੋੜ ਟੁੱਟ ਜਾਂਦਾ ਉਸ ਤੋਂ ਬਾਅਦ ਬੋਲਦੇ ਨੇ।
ਦੇਖੋ, ਹਰ ਗੱਲ ਹੈ, ਇਹ ਜਿਹੜੀ ਅਨੁਸ਼ਾਸਿਤ ਪਾਰਟੀ ਹੈ ਸਾਡੀ ਭਾਰਤੀ ਜਨਤਾ ਪਾਰਟੀ, ਆਪਣੇ ਲੈਵਲ ਤੇ ਕੁਝ ਨਹੀਂ ਬੋਲ ਸਕਦੀ।
ਹੂੰ ਹੂੰ ਹਾਂ
ਜਦੋਂ ਅਸੀਂ ਆਪਣੀ ਜਿਹੜੀ ਡਿਮਾਂਡ ਹੈ ਅਖਬਾਰਾਂ ਜਾਂ ਆਪਣਾ ਰਾਹੀਂ ਨਹੀਂ ਕਰ ਸਕਦੇ, ਅਸੀਂ ਆਪਣੀਆਂ ਜਿਹੜੀਆਂ ਮਨ ਦੀਆਂ ਭਾਵਨਾਵਾਂ ਉਹ ਅਸੀਂ ਉੱਪਰ ਪਹੁੰਚਾਈਆਂ ਔਰ ਉਹਨਾਂ ਨੇ ਸਾਡੀ ਗੱਲ ਸੁਣੀ ਤੇ ਅੱਜ ਉਹਨਾਂ ਨੇ ਇਹ ਪ੍ਰਵਾਨ ਕੀਤੀ ਔਰ ਅੱਜ ਉਹਨਾਂ ਨੇ ਅੱਜ ਸਾਨੂੰ ਮੀਟਿੰਗ ਕਰਕੇ ਦੱਸਿਆ ਕਿ ਹੁਣ ਕੋਈ ਗਠਬੰਧਨ ਨਹੀਂ ਹੋਣ ਜਾ ਰਿਹਾ, ਤੁਸੀਂ ਇਕੱਲੇ ਲੜੋਗੇ।
ਹੂੰ
ਔਰ ਅਸੀਂ ਵੈਸੇ ਵੀ ਤਿਆਰ ਹਾਂ ਕਿਉਂਕਿ ਅਸੀਂ ਬੂਥ ਲੈਵਲ ਤੱਕ ਤੇ ਆਪਣੇ ਕਾਰਜਕਰਤਾ ਬਣਾ ਚੁੱਕੇ ਹਾਂ।
ਹੁਣ ਤਾਂ ਸੁਖਬੀਰ ਸਿੰਘ ਬਾਦਲ ਹੋਣਾ ਦੇ ਵੱਲੋਂ ਅੱਜ ਵੱਡਾ ਬਿਆਨ ਦਿੱਤਾ ਗਿਆ, ਉਹਨਾਂ ਦਾ ਕਹਿਣਾ ਕਿ ਸ਼੍ਰੋਮਣੀ ਅਕਾਲੀ ਦਲ ਅਸੂਲਾਂ ਦੀ ਪਾਰਟੀ ਹੈ ਜੀ ਇਹ।
ਦੇਖੋ ਜੀ, ਸਾਨੂੰ ਪਤਾ ਹੈ ਉਹਨਾਂ ਦੇ ਅਸੂਲਾਂ ਦਾ, ਜਿਹੜੇ ਅਸੂਲ ਉਹਨਾਂ ਨੇ ਕਰਕੇ ਅੱਜ ਉਹ ਜਿਹੜੀ ਉਹਨਾਂ ਦੀ ਪਾਰਟੀ ਬਿਲਕੁਲ ਧਵਸਤ ਹੋ ਚੁੱਕੀ ਹੈ।
ਹੂੰ ਹੂੰ
ਇਸੇ ਕਰਕੇ ਸਾਡੇ ਲੋਕ ਜਿਹੜੇ ਇੱਥੋਂ ਦੇ ਸਾਰੇ ਪੰਜਾਬ ਦੇ ਚਾਹੁੰਦੇ ਸੀ ਕਿ ਇਹਨਾਂ ਦੇ ਨਾਲ ਲੜ ਕੇ ਨਾ ਲੜਿਆ ਜਾਵੇ ਇਲੈਕਸ਼ਨ, ਆਪਣਾ ਇਕੱਲਿਆਂ ਲੜੋ, ਤਾਂ ਕਿ ਸਾਡੇ ਜਿਹੜੇ ਲੋਕਾਂ ਦੇ ਵਿੱਚ ਜਿਹੜੀ ਉਹਨਾਂ ਦੇ ਪ੍ਰਤੀ ਰੋਸ ਸੀਗਾ ਉਹ ਅੱਜ ਦੂਰ ਕੀਤਾ ਤੇ ਅੱਜ ਆਪਾਂ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਤੇਰਾਂ ਤੇਰਾਂ ਸੀਟਾਂ ਤੇ ਜਿੱਤੀ।
ਹੂੰ ਹੂੰ ਹੂੰ
ਹੁਣ ਬੀਜੇਪੀ ਦਾ
ਠੀਕ ਆ।
ਕਿਸਾਨ ਕਿਸਾਨਾਂ ਨੇ ਕਿਵੇਂ ਧਰਨੇ
ਪੰਜਾਬ
ਆ
ਲਾਏ ਹੋਏ?
ਦੇ ਵਿੱਚ ਕਿਹਦੇ ਨਾਲ ਮੁਕਾਬਲਾ ਰਹੇਗਾ ਬੀਜੇਪੀ ਦਾ?
ਤੁਸੀਂ ਵੇਖਿਆ ਕਿ ਅਸੀਂ
ਦੇਖੋ ਜੀ, ਭਾਰਤੀ ਜਨਤਾ ਪਾਰਟੀ ਦਾ ਆਮ ਆਦਮੀ ਪਾਰਟੀ ਦੇ ਬਿਲਕੁਲ ਖਤਮ ਹੋ ਚੁੱਕੀ ਹੈ।
ਫਿਲਹਾਲ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਕਿੱਥੇ।
ਔਰ ਬੀਜੇਪੀ ਦਾ ਮੈਂ ਸਮਝਦਾ ਹਾਂ ਕਿ ਜਿਹੜੀ ਕਾਂਗਰਸ ਨਾਲ ਮੁਕਾਬਲਾ ਰਹੇਗਾ। ਤੇ ਅਸੀਂ ਇਸ ਵੇਲੇ ਲੋਕਾਂ ਨੇ ਇੱਕ ਮਨ ਬਣਾਇਆ ਹੈ ਕਿ ਜੋ ਮੋਦੀ ਜੀ ਦੀਆਂ ਨੀਤੀਆਂ ਜਾਂ ਬਾਕੀ ਜਿਹੜੇ ਸੂਬੇ ਦੇ ਮੋਦੀ ਜੀ ਦੀ ਸਰਕਾਰਾਂ ਨੇ, ਉਹਨਾਂ ਨੂੰ ਦੇਖਦੇ ਹੋਏ, ਉਹਨਾਂ ਦੀ ਤਰੱਕੀ ਨੂੰ ਦੇਖਦੇ ਹੋਏ ਐਤਕੀ ਲੋਕਾਂ ਦਾ ਮਨ ਹੈ ਕਿ ਆਪਾਂ ਭਾਰਤੀ ਜਨਤਾ ਪਾਰਟੀ ਸਰਕਾਰ ਬਣਾਉਣੀ।
ਸੰਧੂ ਸਾਹਿਬ।